ਲੱਗਿਆ ਰਹੂ ਧਰਨਾ ਜਾ ਜਾ ਕਿੰਨਾ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਅੱਜ ਫਿਰ ਤੇ ਪਰਾਨਾ ਤੋਂ ਇਹ ਕੱਲੂ ਕਿਸੇ ਦੇ ਪਰਾਨਾ ਫਿਰ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਪਰਾਇਆ ਕਿਸੇ ਦਾ ਮਾਨ ਆਪ ਕੋ ਤੁਮ ਮਰੇ ਚਾਰੇ ਸਾਹਮਣੇ ਚਾਹੀਦੇ ਤਾਂ ਪਰਿਵਾਰ ਬੇਸ਼ੱਕ ਨਾ ਫੜੋ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗ੍ਰਿਫਤਾਰ ਦਿਖਾਉਣਾ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਵੀਰਨ ਧਰਨਾ ਨਾ ਲਾਓ ਵੀ ਧਰਨੇ ਬਾਅਦ ਚ ਲਾਇਓ ਪਹਿਲਾਂ ਮੁੰਡੇ ਨੂੰ ਪੋਸਟਮਾਰਟਮ ਕਰਾ ਕੇ ਉਹਦੀ ਸਸਕਾਰ ਕਰ ਦਿਓ ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ ਕੋਈ ਮੇਰੇ ਪੋਤੇ ਨੇ ਕਦੇ दारू ਸ਼ਿੱਕਾ ਕਦੇ ਨਹੀਂ ਪੀਤਾ ਮੇਰਾ ਜਸਵਿੰਦਰ ਕੌਰ ਕਿਹੜਾ ਪਿੰਡਾ ਤੁਹਾਡਾ ਜੀ ਮਾਨਕੀਆ ਜੀ ਤੁਸੀਂ ਅੱਜ ਮੀਨ ਚੌਂਕਾ ਜੀ ਖੜੇ ਹੋ ਹਾਂਜੀ ਸਾਹਦੇ ਤੁਹਾਡੇ ਪੋਸਟਰ ਆ ਕਬੱਡੀ ਘਟਾਰੀ ਲਿਖਿਆ ਹੋਇਆ ਹਾਂਜੀ ਕੀ ਮਾਮਲਾ ਈ ਤਰਨਾ ਲਾਇਆ ਮੈਂ ਤਰਨਾ ਜੀ ਇਹ ਲਾਇਆ ਮੇਰਾ ਪੋਤਾ ਜੀ ਅਸੀਂ ਸੇਵਾ ਕਰਨ ਵਾਸਤੇ ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਂ ਰਲ ਗਿਆ ਤਾਂ ਦੂਆਂ ਨੂੰ ਤਾਂ ਨਹੀਂ ਮਾਰਨਾ ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇਕ ਚ ਲੈ ਲੈਂਦੇ ਠੀਕ ਹੈ ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ ਕੋਈ ਮੇਰਾ ਪੁੱਤਾ ਨਸ਼ਾ ਕਰਦਾ ਨਹੀਂ ਕੋਈ ਮੇਰੇ ਪੁੱਤੇ ਨੇ ਕਦੇ दारू ਸ਼ਕਾ ਕਦੇ ਨਹੀਂ ਪੀਤਾ ਉਹ ਆਪਣਾ ਕਵੱਡੀ ਵੀ ਖੇਡਦਾ ਸੀ ਉਹਦੇ ਸ਼ੌਂਕਿਆਦਾਰ ਤੇ ਕਬੂਤਰ ਵੀ ਰੱਖੇ ਸੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਮੈਂ ਬਾਏ ਮੰਮੀ ਸ਼ੌਂਕ ਲੈਣਾ ਐਸ਼ ਕਰਨੀਏ ਤੁਹਾਡੇ ਸਿਰ ਤੇ ਕਬੱਡੀ ਖਿਡਾਰੀ ਕਰਦਾ ਸੀ ਤੁਸੀਂ ਪੋਸਟਰ ਲਿਖਿਆ ਹੋਇਆ ਹਾਂਜੀ 1-2-3 ਸਾਲ ਹੋ ਗਏ ਜਿੱਤੇ ਖੇਲ ਗਿਆ ਉੱਥੇ ਵੀ ਪਤਾ ਕਰ ਲਿਓ ਤੇ ਹੁਣ ਤੁਸੀਂ ਕਿਵੇਂ ਕੀ ਮੰਨ ਕਰਦੇ ਅਸੀਂ ਬਾਹਰ ਕਰਦੇ ਆਂ ਬਿੰਦੂ ਉਹ ਚਾਰੇ ਸਾਹਮਣੇ ਚਾਹੀਦੇ ਤਾਂ ਪਰਿਵਾਰ ਬੇਸ਼ੱਕ ਨਾ ਫੜੋਂ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗਿਰਫਤਾਰ ਦਿਖਾਉਣਾ ਤੇ ਧਰਨਾ ਨੂੰ ਕੋਰੋਂ ਦਾ ਚੱਲੂਗਾ ਚਾਹ ਜਰਦੇ ਚੱਲ ਜਾਵੇ ਕੀਲੇ ਪੈਜੜ ਕਿਤਾਗਿਆ ਲਾ ਮਰ ਜਾ ਕੇ ਅਜ ਕੀ ਮਿੱਟੀ ਆ ਹੁਣ ਦਾ ਸੰਸਕਾਰ ਵੀ ਨਹੀਂ ਹੋਇਆ ਉਹਦਾ ਨਹੀਂ ਯਾਰ ਕੋਸ ਨਾ ਕੁਛ ਨਹੀਂ ਹੋਇਆ ਅਸੀਂ ਘਰ ਪੈਸੇ ਹਣੇ ਭੁੱਖੇ ਨਹੀਂ ਪੜਸਾਲੇ ਮੰਗ ਪਾ ਲਈਏ ਕਿ ਪੈਸੇ ਗਰੀਬ ਅਸੀਂ ਮਾਂ ਦੇ ਖਾਣਾਗੇ ਮੈਂ ਕਾਕ ਖੋ ਮੈਂ ਕਾਕ ਖੋਤ ਕੇ ਗੁਜ਼ਾਰਾ ਕਰਦੀਆ ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਘਰ ਹੁਣ ਵੀ 10 ਕਿਲੋ ਦੁੱਧ ਮੇਰੇ ਘਰ ਆ ਠੀਕ ਹੈ ਇਹ ਮਾਣਾ ਤੁਹਾਡਾ ਮੇਰਾ ਹੀ ਗਰਸ਼ਰਮ ਸਿੰਘ ਇਹ ਮੇਰਾ ਫਰੈਂਡ ਸੀਗਾ ਮੁੰਡਾ ਪਿੰਡ ਤੁਹਾਡਾ ਮੇਰਾ ਪਿੰਡ ਸੰਗਤਪੁਰਾਈ ਕਿ ਅੱਜ ਧਰਨਾ ਲਾਇਆ ਹੋਇਆ ਹੈ ਮੇਨ ਚੌਂਕ ਦੇ ਵਿੱਚ ਹੱਥੇ ਪੋਸਟਰ ਫੜਿਆ ਹੋਇਆ ਕੋਈ ਖਟਾਰੀ ਦਾ ਜਨਾ ਚਾਹ ਹਾਂ ਜੀ ਸਾਰੇ ਮੇਰਾ ਫਰੈਂਡ ਸੀਗਾ ਹੀ ਪਿੰਡ ਮਾਨਕੀ ਤੋਂ ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਗਡਾੜ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀ ਇੱਕ ਕਬੱਡੀ ਕੇ ਟਾਈਮ ਤੋਂ ਖੇਡਦਾ ਸੀਗਾ ਸਾਰੇ ਛੋਟੇ ਹੁੰਦੇ ਸੀ ਸਕੂਲ ਟਾਈਮ ਦੀ ਕਬੱਡੀ ਖੇਡਦਾ ਸੀਗਾ ਜੀ ਸਕੂਲ ਤੋਂ ਹੁਣ ਗਾਹਾਂਗਾ ਜਦੋਂ ਵੱਡੇ ਹੋ ਗਏ ਟੂਰਨਾਮੈਂਟਾਂ 'ਚ ਖੇਡਣ ਲੱਗ ਗਿਆ ਜੀ ਨਾਰਮਲ ਵਾਸਤੇ ਕੰਮ ਕਰਦਾ ਸੀ ਕਬੱਡੀ ਖੇਡਦਾ ਸੀਗਾ ਜੀ ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਹੋਈ ਸਾਰੇ ਇਹਦਾ ਮੰਨ ਲਓ ਕਿ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰੂ ਨਾਨਕ ਪਾਸ਼ਾ ਜੀ ਦੇ ਪ੍ਰਵਾਤ ਮੇਰੀ ਨਿਕਲਦੀਆਂ ਸੀਗੀਆਂ ਨਗਰ ਕੀਰਤਨਾ ਉਹ ਪਿੰਡ 'ਚ ਗੁਰਦੁਆਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾਂ ਪਿੰਡ 'ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ ਅਣਖਿਆਤੇ ਬੰਦੇ ਜਿਨ੍ਹਾਂ ਦੇ ਨਾਲ ਤੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਆਹ ਕਹਿਣਾ ਅੱਗੇ ਬੋਟ ਬੱਜੀ ਲੱਗਦੀ ਹੈ ਇਹ ਹੈਗੀ ਸੱਚੀ ਗੱਲ ਜੀ ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਵੀਰਨ ਧਰਨਾ ਨਾ ਲਾਓ ਵੀ ਧਰਨੇ ਬਾਅਦ ਚ ਲਾਇਓ ਪਹਿਲਾ ਮੁੰਡੇ ਨੂੰ ਪੋਸਟਮੈਨ ਨੂੰ ਕਰਾ ਕੇ ਤੁਸੀਂ ਸਸਕਾਰ ਕਰ ਦੋ ਹੁਣ ਮੰਗ ਕੀ ਹੋਦੀ ਸਰ ਸਾਨੂੰ ਇਨਸਾਫ ਚਾਹੀਦਾ ਜੀ ਧਰਨਾ ਕਰੋ ਤੱਕ ਲੱਗਿਆ ਰਹੂ ਧਰਨਾ ਜਾ ਜਾ ਜਿੰਨਾ ਤੇ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਕੋਈ ਨਹੀਂ ਫੜਿਆ ਗਿਆ ਹੁਣ ਤੱਕ ਹੀ ਮੇਰੇ ਨਮਮਾ ਨੇ ਮੇਰੇ ਪ੍ਰਾਪੀਦ ਅੱਤੋ ਕੀ ਮੈਂ ਉਹਦੇ ਛੋਟੇ ਪਹਿਣਾ ਮੇਰੇ ਤੋਂ ਛੋਟਾ ਸੀ ਉਹ ਪਹਿਣਾ ਤੋਂ ਉਪਰ ਆਇਆ ਅਸੀਂ ਕੁਛ ਨਹੀਂ ਚਾਹੁੰਦੇ ਅਸੀਂ ਬਸ ਇਨਸਾਫ ਚਾਹੁੰਨੇ ਆਂ ਅੱਜ ਮੇਰੇ ਭਰਾ ਨੇ ਤੋਂ ਇਹ ਕੱਲ ਨੂੰ ਕਿਸੇ ਦੇ ਭਰਾ ਨਾ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਪਰਾਇਆ ਕਿਸੇ ਦਾ ਮਾਨ ਅਪੋਤ ਮਰੇ ਸਾਡੇ ਭਰਾ ਦੀ ਉਹ ਵੀ ਗੱਲ ਨਹੀਂ ਸਾਨੂੰ ਉਹਦੇ ਸਿਰ ਤੇ ਆਸਰਾ ਸੀ ਇਸ ਤਲਸ ਕੇ ਸਾਤੋਂ ਛੋਟਾ ਪਰ ਵੱਡਾ ਹੈਗਾ ਸਾਡੇ ਘਰ ਚ ਅਸੀਂ ਚਾਰ ਪੈਣ ਬਣਾ ਜੀ ਹਾਂ ਜੀ ਉਹ ਕਬੱਡੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਨਾਲ ਕਿਸੇ ਹੋਰ ਨਾਲ ਦਿਹਾੜੀ ਲਉਣ ਲੱਗ ਜਾਂਦਾ ਸੀ ਘੱਲੇ ਜਾਂਦਾ ਸੀ ਕਹਿੰਦੇ ਹਾਂ ਦੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਮੈਂ ਪੁੱਛ ਸਕਦੇ ਹੋ ਕਿ ਲੱਗਦਾ ਕੀ ਕਾਰਨ ਹੋ ਰਿਹਾ ਹੈ ਵੇ ਸਾਨੂੰ ਕੁਝ ਨਹੀਂ ਪਤਾ ਹੈਗਾ ਅਸੀਂ ਤਾਂ ਆਪੇ ਸੋਚ ਦੇਖ ਕੇ ਹੈਰਾਨ ਹੋ ਗਏ ਕਿ ਪਿਆ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ ਬਿਕਤੇ ਜ਼ਿੰਦਗੀ ਚ ਸੀ ਸੋਚਿਆ ਸੀ ਅਸੀਂ ਬਸ ਇਹੀ ਅਰਦਾਸ ਕਰਦੇ ਆਂ ਜੀ ਸਾਡੇ ਇਨਸਾਫ ਦਿੱਤਾ ਜਾਵੇ ਜੇ ਐਮਐਲਏ ਮੇਰੀ ਵੀਡੀਓ ਦੇਖਦਾ ਹੈ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ ਨਹੀਂ ਕਿਸੇ ਤਾਂ ਦਿਲ ਹੀ ਕਰਦਾ ਰੋੜ ਤੇ ਆ ਕੇ ਬੈਠਣ ਨੂੰ ਅਸੀਂ ਬੈਠੇ ਸਾਡਾ ਦਿਲ ਤੁਹਾਨੂੰ ਪਤਾ ਹੈ ਕਿਵੇਂ ਬੈਠਿਆ ਸਿਰਫ ਸਾਡੀ ਮਾਂ ਦੇ ਦੁੱਖ ਕਰਕੇ ਸਾਡਾ ਇਨਸਾਫ ਦਵਾਵੇ ਜਿੱਥੇ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗਿਰਫਤਾਰ ਕਰਦੋ ਨਹੀਂ ਸਾਡੇ ਸਾਹਮਣੇ ਲਿਆ ਦਿਓ ਅਸੀਂ ਬਸ ਹੱਥ ਜੋੜ ਕੇ ਇਹ ਬੇਨਤੀ ਕਰਦੇ ਤੁਹਾਡੇ ਸਾਹਮਣੇ ਸਾਡਾ ਧਰਨਾ ਲੱਗਿਆ ਹੋਇਆ ਪਿੰਡ ਮਾਨਕੀ ਪਾਸੇ ਲਗਾਇਆ ਹੋਇਆ ਕਿ ਦੋਸ਼ੀਆਂ ਨੂੰ ਮੰਦ ਨੂੰ ਲੈ ਕੇ ਤੇ ਇਹ ਨਹੀਂ ਸਾਡੇ ਕੋਲ ਪਰसों ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਸੀ ਪਰसों ਹੀ ਅਸੀਂ ਐਫਆਰ ਨੰਬਰ ਈ 307 ਅੰਡਰ ਸੈਕਸ਼ਨ 103 109 VNFS 190 191 VNFS 22 ਜੂਨਾ ਨਾਡ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਆਪਣਾ ਨਾਮ ਨੂੰ ਖਿਲਾਫ ਉਹਦੇ ਸਬੰਧੀ ਜਿਹੜੇ ਨੇ ਕੋਈ ਸਪੋਰਟਰ ਸੀ ਬੁਲਜਵਾंदे ਪਨਾਹ ਦੇ ਨਾਲ ਇਹਨਾਂ ਨੂੰ ਤੇ ਪਨਾਹ ਵੀ ਦਿੰਦੇ ਸੀ ਇੰਟਰਵਿਊ ਹੁੰਦੇ ਅਸੀਂ 10 ਬੰਦੇ ਜਿਹੜੇ ਆ ਕੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ ਸਾਡੇ ਮਾਨਯੋਗ ਐਸਐਸਪੀ ਜੋਤੀ ਜਦਵ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅਡਾ ਟਕਾਣਿਆਂ ਦੇ ਰੇਡ ਕਰ ਲਈ ਗੀਆਂ ਹੈ ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਬੇੜੇ 10 ਬੰਦੇ ਕੱਲ ਦੇ ਹੀ ਅਰੈਸਟ ਕੀਤੇ ਆ ਸਾਡੇ ਕੋਲ ਪੁਲਿਸ ਰਿਮਾਂਡ ਦੇ ਆ ਜਿਹੜੇ ਮੌਲਯਮ ਆ ਜਿਹੜੇ ਅਸਲੀ ਜਿਹੜੇ ਮੌਲਯਮ ਜਿਹੜੇ ਫਾਇਰਿੰਗ ਕਰਕੇ ਆ ਗਏ ਆ ਛੇਤੀ ਹੀ ਕਾਬੂ ਕਰ ਲਏ ਜਾਣਗੇ ਸੁਰੱਖਾਂ ਦੇ ਪਿੱਛੇ ਹੋਣਗੇ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇਥੇ ਅਲੋਅ ਨਹੀਂ ਕਰਾਂਗੇ ਤੇ ਮੇਰੇ ਤੱਕ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟ ਵਾਰਡ ਹੋਣ ਦੇਣਾ ਨਾ ਸਕਾਰ ਹੋਣ ਦੇਣਾ ਨਹੀਂ ਅਸੀਂ ਇਹ ਪਰਿਵਾਰ ਨਾਲ ਇਹ ਸਦਾ ਕਰ ਰਹੇ ਆ ਪਰਿਵਾਰ ਨੂੰ ਸਮਝਾ ਰਹੇ ਆ ਕਿ ਪੋਸਟ ਵਾਰਡ ਨੂੰ ਜਿਹੜਾ ਉਹ ਜ਼ਰੂਰੀ ਆ ਨਹੀਂ ਤਾਂ ਪੋਸਟ ਆਉਂਦਾ ਜਿਹੜਾ ਡਿਲੇ ਆਉਂਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਹੈ ਲਿਖਦੀ